ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਾਨਵਤਾ ਦੇ ਬਗੀਚੇ ਵਿੱਚ ਇੱਕ ਐਸਾ ਫੁੱਲ ਨੇ ਜਿਸ ਨਾਲ ਸਾਰਾ ਬਗੀਚਾ ਸ਼ਿੰਗਾਰੇ ਬਗੀਚੇ ਦੀ ਰੌਣਕ ਬਣ ਗਏ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਮਦ ਬਾਰੇ ਇੰਜ ਲਿਖਿਆ ਹੈ: ਸੰਮਤ 1500 ਪ੍ਰਗਟੇ ਜਗਤ ਉਧਾਰਨ ਈਸ, 1500 ਮਤ 1526 ਉਸ ਦੇਵ ਜੀ ਮਹਾਰਾਜ ਦਾ ਆਗਮਨ ਹੋਇਆ। ਤਪਸ਼ ਤੋਂ ਬਾਅਦ ਜੈਸੇ ਸਾਵਣ ਦੇ ਜਦ ਪਾਪਾਂ ਦੀ ਤਪਸ਼ ਵੱਧ ਜਾਏ ਤਾਂ ਫਿਰ ਅਕਾਲ ਪੁਰਖ ਰਹਿਮਤ ਦੇ ਘਰ ਵਿੱਚ ਆ ਕੇ ਗਿਆਨ ਦੀ ਵਰਸ਼ਾ ਕਰਦਾ ਹੈ, ਸ਼ਾਂਤੀ ਦੀ ਵਰਸ਼ਾ ਕਰਦਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਆਗਮਨ ਉਸ ਦੌਰ ਵਿੱਚ ਇਸ ਦੇਸ਼ ਦੇ ਅੰਦਰ ਹੋਇਆ ਹੈ ਜਦ ਸਾਰੇ ਦਾ ਸਾਰਾ ਦੇਸ਼ ਸਿਆਸੀ ਤਲ ਤੇ ਗੁਲਾਮੀ ਦੀ ਜ਼ੰਜੀਰਾਂ ਦੇ ਜਕੜਿਆ ਹੋਇਆ ਸੀ, ਆਰਥਿਕ ਤਲ ਤੇ ਬਿਲਕੁਲ ਕੰਗਾਲ, ਧਾਰਮਿਕ ਤਲ ਤੇ ਬਿਲਕੁਲ ਪਖੰਡੀ ਔਰ ਸਮਾਜਿਕ ਤਲ ਤੇ ਬਿਲਕੁਲ ਕਲ ਤੇ ਕਲੇਸ਼ ਦੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਹਰ ਪੱਖੋਂ ਮਨੁੱਖ ਜਕੜਿਆ ਹੋਇਆ, ਪਕੜਿਆ ਹੋਇਆ, ਬੱਝਿਆ ਹੋਇਆ। ਸਮੇਂ ਦੇ ਗੁਜ਼ਰਨ ਦੇ ਨਾਲ ਇਹ ਜ਼ੰਜੀਰਾਂ ਬੋਝ ਬਣਦੀਆਂ ਗਈਆਂ ਔਰ ਇਹਨਾਂ ਹੀ ਜ਼ੰਜੀਰਾਂ ਤੋਂ ਬੋਝਲ ਹੋ ਕੇ ਜੀਵਾਂ ਨੇ ਫਰਿਆਦ ਕੀਤੀ, ਜਿਸ ਦਾ ਦ੍ਰਿਸ਼ ਅਰਜਨ ਦੇਵ ਜੀ ਮਹਾਰਾਜ ਇੰਜ ਖਿੱਚਦੇ ਨੇ: ਕਲਮਲ ਹੋਈ ਮੇਦਨੀ ਅਰਦਾਸ ਕਰੇ ਵਿਲਾਏ। ਕਲੇਸ਼ ਨਾਲ ਪ੍ਰਿਥਵੀ ਭਰ ਗਈ, ਉਸਨੇ ਜੋਦੜੀ ਕੀਤੀ। ਪਕੜੇ ਹੋਏ ਗ੍ਰਿਫਤ ਹੋਏ ਮਨੁੱਖ ਲਈ ਜੋਦੜੀ ਪ੍ਰਾਰਥਨਾ। ਦਇਆ ਦਾ ਪਾਤਰ ਸਮਝਦਾ ਹੈ ਤੇ ਮੇਰੇ ਤੇ ਦਇਆ ਕਰ, ਜੋਦੜੀ ਨਿਕਲਦੀ ਹੈ। ਕਦੀ ਕਦੀ ਸਮੁੱਚੀ ਦੀ ਹੈ ਤਾਂ ਉੱਥੇ ਕੌਮੀ ਪੱਧਰ ਤੇ ਜੋਦੜੀ ਆਉਂਦੀ ਹੈ ਅਰਦਾਸ, ਪਰ ਕਦੀ ਕਦੀ ਐਸਾ ਹੁੰਦਾ ਹੈ ਕਿ ਸਾਰਾ ਬੰਧਨ ਦੇ ਵਿੱਚ ਪਏ ਹੋਏ ਸਮੂਹ ਦੇਸ਼ਵਾਸੀ ਫਰਿਆਦ ਕਰਦੇ ਨੇ, ਜੋਦੜੀ ਕਰਦੇ ਨੇ, ਤਰਲੇ ਲੈਂਦੇ ਨੇ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਐਸਾ ਲਿਖਦੇ ਨੇ: ਕਲਮਲ ਹੋਈ ਮੇਦਨੀ ਅਰਦਾਸ ਕਰੇ ਵਿਲਾਏ। ਸੰਤ ਕਵੀ ਤੁਲਸੀ ਦਾ ਵੀ ਐਸਾ ਕਹਿਣਾ ਹੈ, ਜਬ ਜਬ ਹੋਏ ਧਰਮ ਕੀ ਹਾਨੀ ਬਾੜੈ ਅਸੁਰ ਅਭੰਦ ਅਭਿਮਾਨੀ, ਤਬ ਤਬ ਵਿਵਧ ਧਰ ਪ੍ਰਭੂ ਸ਼ਰੀਰਾ, ਹਰੇ ਕਿਰਪਾ ਨਿਧ ਸੱਜਣ ਪੀਰਾ। ਬਾੜੇ ਅਸੁਰ ਅਧਮ ਅਭਿਮਾਨੀ, ਜਦ ਦੈਂਤ ਵਧ ਜਾਣ, ਅਸੁਰ ਵਧ ਜਾਣ, ਅਧਮ ਮਤ ਦੇ ਲੋਕੀ ਵਧ ਜਾਣ, ਬਾੜੇ ਅਸੁਰ ਅਧਮ ਅਭਿਮਾਨੀ, ਤਬ ਤਬ ਵਿਵਧ ਧਰ ਪ੍ਰਭੂ ਸ਼ਰੀਰਾ, ਹਰੇ ਕਿਰਪਾ ਨਿਧ ਸੱਜਣ ਪੀਰਾ। ਉਦੋਂ ਹੀ ਅਕਾਲ ਪੁਰਖ ਆਪਣੀਆਂ ਦੈਵੀ ਸ਼ਕਤੀਆਂ ਕਿਸੇ ਕਾਇਆ ਦੇ ਅੰਦਰ ਪਾ ਕੇ ਜਗਤ ਦਾ ਕਲਿਆਣ ਕਰਦਾ ਹੈ, ਜੀਵਾਂ ਦਾ ਉਧਾਰ ਕਰਦਾ ਹੈ।
ਦਸਮ ਗ੍ਰੰਥ ਦੇ ਵਿੱਚ ਵੀ ਐਸੇ ਵਾਕ ਮਿਲਦੇ ਨੇ, ਜਬ ਜਬ ਹੋਏ ਅਰਿਸ਼ਟ ਅਪਾਰਾ, ਤਬ ਤਬ ਦੇਹ ਧਰਤ ਅਵਤਾਰਾ। ਜਦ ਅਰਿਸ਼ਟਪਣੇ ਨਾਲ, ਅਨਰਥ ਨਾਲ ਸਾਰੀ ਸ੍ਰਿਸ਼ਟੀ ਭਰ ਜਾਏ, ਉਦੋਂ ਅਵਤਾਰਾਂ ਦਾ ਆਗਮਨ ਹੁੰਦਾ ਹੈ ਔਰ ਹੁੰਦਾ ਰਿਹਾ ਹੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਆਮਦ ਦੀ ਦੌਰ ਸਮੇਂ ਸਮੁੱਚੇ ਦਾ ਸਮੁੱਚਾ ਦੇਸ਼ ਸਿਆਸੀ ਤਲ ਤੇ ਗੁਲਾਮ ਸੀ, ਆਰਥਿਕ ਤਲ ਤੇ ਕੰਗਾਲ ਸੀ, ਸਮਾਜਿਕ ਤਲ ਤੇ ਕਲ ਕਲੇਸ਼ ਦੀ ਜ਼ਿੰਦਗੀ ਜੀ ਰਿਹਾ ਸੀ ਔਰ ਧਾਰਮਿਕ ਤੌਰ ਤੇ ਸਿਰਫ ਪਖੰਡ ਤੋਂ ਇਲਾਵਾ ਹੋਰ ਕੁਝ ਵੀ ਰਹਿ ਨਹੀਂ ਗਿਆ ਸੀ। ਇਸ ਤਰ੍ਹਾਂ ਦਾ ਜਕੜਿਆ ਹੋਇਆ, ਪਕੜਿਆ ਹੋਇਆ ਮਨੁੱਖ, ਉਹਦੇ ਸਾਹਮਣੇ ਇੱਕੋ ਹੀ ਰਸਤਾ ਰਹਿ ਜਾਂਦਾ ਹੈ, ਜੋਧੜੀ, ਫਰਿਆਦ, ਤਰਲੇ। ਤੋ ਦੇਸ਼ ਵਾਸੀਆਂ ਨੇ ਤਰਲੇ ਲਏ, ਜੋਦੜੀ ਕੀਤੀ, ਫਰਿਆਦ ਕੀਤੀ ਉਸ ਪਰਿਪੂਰਨ ਪ੍ਰਮਾਤਮਾ ਦੇ ਅੱਗੋਂ, ਜਿਸ ਦਾ ਜ਼ਿਕਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਬਾਣੀ 'ਚ ਕਰਦੇ ਨੇ। ਕਲਮਲ ਹੋਈ ਮੇਦਨੀ, ਅਰਦਾਸ ਕਰੇ ਵਿਲਾਏ, ਸੱਚੇ ਸੁਣਿਆ ਕੰਨ ਦੇ, ਧੀਰਕ ਦੇਵੇ ਸਹਿਜ ਸੁਭਾਏ। ਇੰਦਰੇ ਨੂੰ ਫਰਮਾਇਆ ਉਠਾ ਛੈ ਬਰਲਾਏ। ਤੱਪੀ ਹੋਈ ਧਰਤੀ ਨੂੰ ਵੇਖ ਕੇ ਅਕਾਲ ਪੁਰਖ ਨੇ ਇੰਦਰ ਨੂੰ ਹੁਕਮ ਕੀਤਾ, ਬਦਲਾਂ ਨੂੰ ਹੁਕਮ ਕੀਤਾ ਬਰਸੋ। ਇੰਦਰੇ ਨੂੰ ਫਰਮਾਇਆ ਬਰਸੋ ਕਿਰਪਾਧਾਰ। ਗੁਰੂ ਨੂੰ ਬੱਦਲ ਨਾਲ ਤਸ਼ਬੀਹ ਦਿੱਤੀ ਹੈ। ਪ੍ਰਭੂ ਸਾਗਰ ਹੈ, ਗੁਰੂ ਬੱਦਲ ਹੈ। ਬੱਦਲ ਸਾਗਰ ਤੋਂ ਉਤਪੰਨ ਹੁੰਦੇ ਨੇ, ਗੁਰੂ ਅਵਤਾਰ ਪ੍ਰਭੂ ਤੋਂ ਆਉਂਦੇ ਨੇ। ਸਾਗਰ ਜਦ ਥਾਂ ਥਾਂ ਤੇ ਬਰਸਣਾ ਚਾਹੁੰਦਾ ਹੈ, ਬੱਦਲ ਬਣਦਾ ਹੈ। ਨਾਰਾਇਣ ਜਦ ਨਰਾਂ ਦਾ ਉਧਾਰ ਕਰਨਾ ਚਾਹੁੰਦਾ ਹੈ ਤਾਂ ਉਹ ਸ਼ਬਦ ਬਣਦਾ ਹੈ, ਗੁਰੂ ਬਣਦਾ ਹੈ। ਤਦੀ ਤੇ ਭੱਟ ਕਹਿੰਦੇ ਨੇ, ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। ਉਸ ਨਾਰਾਇਣ ਨੇ ਕਲਾ ਧਾਰ ਕੇ ਇਹ ਕਾਇਆ ਧਾਰਨ ਕੀਤੀ ਹੈ ਜਗਤ ਦੇ ਕਲਿਆਣ ਹਿੱਤ, ਜਗਤ ਦੇ ਉਧਾਰ ਹਿੱਤ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਤਰੀਕੇ ਨਾਲ ਜਗਤ ਜੀਵਨ ਦਾ ਉਧਾਰ ਕਰਨ ਲਈ ਸੰਮਤ 1526 ਵਿੱਚ ਰਾਏ ਭੋਏ ਦੀ ਤਲਵੰਡੀ, ਹੁਣ ਨਾਮ ਨਨਕਾਣਾ ਔਰ ਅਸਥਾਨ ਮੁਲਕ ਪਾਕਿਸਤਾਨ, ਉੱਥੇ ਆਪ ਦਾ ਆਗਮਨ ਹੋਇਆ। ਜਨਮ ਸਾਖੀ ਵਿੱਚ ਐਸੇ ਬੋਲ ਲਿਖੇ ਨੇ। ਸੰਮਤ 1526 ਪ੍ਰਗਟੇ ਜਗਤ ਉਧਾਰਨ ਈਸ, ਕਾਰਤਿਕ ਰੁੱਤ ਸਰਦ ਪੂਰਨ ਮਾਸੀ, ਸੁਭ ਮਹੂਰਤ ਸ਼ੁਭ ਲਗਨ ਪ੍ਰਗਾਸੀ। ਅਰਧ ਰੈਨ ਬੀਤੀ ਘਟ ਕਾਪਰ, ਨਾਨਕ ਜਨਮ ਲਿਓ ਕਾਲੂ ਘਰ। ਕੱਤਕ ਦੀ ਪੂਰਨਮਾਸ਼ੀ 1526 ਬਿਕਰਮੀ ਸੰਮਤ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰਾਏ ਭੋਏ ਦੀ ਤਲਵੰਡੀ ਵਿੱਚ ਮਾਤਾ ਤ੍ਰਿਪਤਾ ਜੀ ਦੇ ਕੁੱਖੋਂ ਪਿਤਾ ਕਲਿਆਣ ਦਾਸ ਜੀ ਦੇ ਘਰ ਆਗਮਨ ਹੋਇਆ, ਜਨਮ ਹੋਇਆ। ਸਭ ਤੋਂ ਪਹਿਲੇ ਇਸ ਬਾਲਕ ਦੇ ਦੀਦਾਰ ਤੁਲਸਾਂ ਦਾਈ ਨੇ ਕੀਤੇ। ਹੈਰਾਨ ਹੋਈ, ਚਕਤ ਹੋਈ। ਅੱਜ ਤੱਕ ਜਿਤਨੇ ਬਾਲਕ ਜਗਤ ਵਿੱਚ ਆਏ, ਰੋਂਦੇ ਹੀ ਆਏ। ਇਹ ਪਹਿਲਾ ਬਾਲਕ ਹੈ, ਹੱਸਦਾ ਹੋਇਆ ਆਇਆ ਹੈ, ਮੁਸਕਰਾਉਂਦਾ ਹੋਇਆ ਆਇਆ ਹੈ। ਦਰਅਸਲ ਜੋ ਰੋਂਦੇ ਹੋਏ ਆਉਂਦੇ ਨੇ ਤਾਂ ਮਿਲ ਜਾਂਦਾ ਹੈ ਉਹਨਾਂ ਤੋਂ ਇਸ਼ਾਰਾ, ਰੋਣਗੇ, ਰੁਲਾਣਗੇ। ਪਰ ਕਦੀ ਕਦਾਈ ਜੋ ਹੱਸਦੇ ਹੋਏ ਆਉਂਦੇ ਨੇ, ਮੁਸਕਰਾਉਂਦੇ ਹੋਏ ਆਉਂਦੇ ਨੇ, ਉਹ ਫਿਰ ਜਗਤ ਵਿੱਚ ਮੁਸਕਰਾਹਟਾਂ ਵੰਡਦੇ ਨੇ, ਰੋਣਿਆਂ ਨੂੰ ਹਾਸਿਆਂ ਦੇ ਵਿੱਚ ਬਦਲਦੇ ਨੇ, ਗਮਾਂ ਨੂੰ ਖੁਸ਼ੀਆਂ ਦੇ ਵਿੱਚ ਬਦਲਦੇ ਨੇ, ਬਰਬਾਦੀਆਂ ਨੂੰ ਆਬਾਦੀਆਂ ਦੇ ਜੋ ਹੈ ਬਦਲਦੇ ਨੇ, ਨੇਸਤੋ ਨਾਬੂਦ ਇਲਾਕੇ ਨੂੰ ਤਾਮੀਰੀ ਰੁਚੀਆਂ ਦੇ ਵਿੱਚ ਬਦਲਦੇ ਨੇ। ਹੱਸਦੇ ਹੋਏ, ਮੁਸਕਰਾਉਂਦੇ ਹੋਏ ਇਸ ਬਾਲਕ ਦੀ ਛਵੀ ਵੇਖ ਕੇ ਤੁਲਸਾਂ ਤੇ ਨਿਹਾਲ ਹੋਈ, ਗਦ ਗਦ ਹੋਈ। ਇਤਿਹਾਸ ਦੇ ਵਿੱਚ ਇਸ ਦਾਈ ਦਾ ਨਾਮ ਵੀ ਅਮਰ ਹੋ ਗਿਆ, ਕਿਉਂਕਿ ਉਸਨੇ ਇੱਕ ਐਸੇ ਬਾਲਕ ਦੇ ਦਰਸ਼ਨ ਕੀਤੇ ਜੋ ਵਾਸਤਵਿਕ ਅੰਮ੍ਰਿਤਮਈ ਸੀ, ਅੰਮ੍ਰਿਤ ਦਾ ਕੁੰਡ ਸੀ, ਜਗਤ ਨੂੰ ਅੰਮ੍ਰਿਤ ਦੇਣ ਲਈ ਆਇਆ, ਜਗਤ ਨੂੰ ਸਕੂਨ ਦੇਣ ਲਈ ਆਇਆ। ਔਰ ਸੁਤੇ ਸਿੱਧ ਇਹ ਦਾਈ ਜੋ ਅਕਸਰ ਬੱਚਿਆਂ ਨੂੰ ਖਿਡਾਉਂਦੀ ਰਹੀ ਔਰ ਬੱਚਿਆਂ ਦੇ ਜਨਮ ਸਮੇਂ ਮਦਦ ਕਰਦੀ ਰਹੀ, ਅੱਜ ਇਸ ਦੇ ਬਾਲਕ ਦੇ ਅੱਗੋਂ ਹੱਥ ਜੁੜ ਗਏ ਨੇ। ਅੱਜ ਤੇ ਨਿਢਾਲ ਹੋਈ ਹੈ ਔਰ ਨਿਹਾਲ ਵੀ ਹੋਈ ਹੈ। ਨਿਢਾਲ ਹੋਈ ਹੈ ਪ੍ਰਾਰਥਨਾ ਕਰਨ ਲਈ। ਕਹਿੰਦੇ ਨੇ ਜਦ ਅਧਿਆਤਮਿਕ ਸ਼ਕਤੀ ਆਪਣੇ ਪੂਰਨ ਜੋਬਨ ਦੇ ਵਿੱਚ ਉਜਾਗਰ ਹੋਵੇ, ਅਗਲਾ ਝੁਕ ਜਾਂਦਾ ਹੈ। ਝੁਕ ਗਈ ਹੈ ਤੁਲਸਾ ਔਰ ਇਸ ਨੂੰ ਕੁਝ ਦੈਵੀ ਸਕੂਨ ਆਪਣੇ ਅੰਦਰ ਮਹਿਸੂਸ ਹੋਇਆ ਹੈ। ਇਸਨੇ ਬਾਹਰ ਆ ਕੇ ਦੱਸਿਆ ਵੀ, ਐਸਾ ਬਾਲਕ ਮੈਂ ਦੇਖਿਆ, ਹੈਰਾਨ ਹੋ ਕੇ ਮੈਂ ਇਹ ਆਖਾਂਗੀ, ਇਹ ਤੇ ਚੰਨ ਵਰਗਾ ਹੈ, ਇਹ ਤੇ ਸੂਰਜ ਵਰਗਾ ਹੈ, ਇਹ ਤੇ ਜਗਤ ਦੇ ਹਨੇਰੇ ਨੂੰ ਦੂਰ ਕਰਨ ਲਈ ਆਇਆ ਹੈ। ਠੀਕ ਲਿਖਿਆ ਹੈ ਭਾਈ ਗੁਰਦਾਸ ਜੀ ਨੇ, ਜਦ ਅਰਦਾਸ ਜਗਤ ਦੇ ਜੀਵਾਂ ਨੇ ਅਕਾਲ ਪੁਰਖ ਨੇ ਸੁਣੀ, ਜਗਤ ਦੇ ਜੀਵਾਂ ਦੀ ਫਰਿਆਦ ਜੋਦੜੀ ਨੂੰ ਉਸ ਪ੍ਰਭੂ ਨੇ ਸੁਣਿਆ। ਸੁਣੀ ਅਰਦਾਸ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਏ ਪਠਾਇਆ। ਫਿਰ ਗੁਰੂ ਨਾਨਕ ਜੈਸੀ ਅਜ਼ੀਮ ਸ਼ਖਸੀਅਤ ਨੂੰ ਜਗਤ ਵਿੱਚ ਭੇਜਿਆ। ਅੱਧੀ ਰਾਤ ਜਦ ਬਤੀਤ ਹੋ ਗਈ, ਅੰਮ੍ਰਿਤ ਵੇਲਾ ਆਰੰਭ ਹੋਣ ਲਗਾ ਹੈ। ਇੱਕ ਅੰਮ੍ਰਿਤਮਈ ਮੂਰਤੀ ਦਾ ਆਗਮਨ ਤ੍ਰਿਪਤਾ ਜੀ ਨੇ ਕੁੱਖੋਂ ਹੋਇਆ ਹੈ। ਅਰਧ ਰੈਨ ਬੀਤੀ ਘਟ ਕਾਬਰ, ਨਾਨਕ ਜਨਮ ਲਿਓ ਕਾਲੂ ਘਰ। ਪ੍ਰਾਤ ਭਈ ਪ੍ਰੋਹਤ ਬੁਲਵਾਇਆ, ਹਰੀ ਦਿਆਲ ਤੇ ਨਾਮ ਸੁਹਾਇਆ। ਬੇਦੀ ਪਰੰਪਰਾ ਦੇ ਮੁਤਾਬਕ ਔਰ ਦੇਸ਼ ਦੀ ਪ੍ਰਾਚੀਨ ਸੰਸਕ੍ਰਿਤੀ ਦੇ ਮੁਤਾਬਕ ਪੁਰੋਹਿਤ ਜੀ ਨੂੰ ਬੁਲਾਇਆ ਗਿਆ। ਹਰਦਿਆਲ ਪੁਰੋਹਿਤ ਬੜੇ ਸੀਲ ਸੁਭਾਅ ਦਾ ਸੀ, ਰੱਬੀ ਭੈ ਵਾਲਾ ਸੀ ਔਰ ਇਲਮੇ ਨਜੂਮ ਦੇ ਵਿੱਚ, ਜੋਤਿਸ਼ ਵਿੱਦਿਆ ਦੇ ਵਿੱਚ ਵੀ ਮਾਹਿਰ ਸੀ। ਆ ਕੇ ਬਾਲਕ ਨੂੰ ਦੇਖਿਆ, ਗੋਦ ਵਿੱਚ ਜੋ ਹੈ ਲਿਆ ਔਰ ਆਮਦ ਦਾ ਸਮਾਂ ਪਿਤਾ ਕਲਿਆਣ ਦਾਸ ਤੇ ਦਾਈ ਤੋਂ ਪੁੱਛਿਆ। ਸਾਰੀ ਜਾਣਕਾਰੀ ਲੈਣ ਤੋਂ ਬਾਅਦ ਪੁਰੋਹਿਤ ਜੀ ਸ਼ੁਭ ਬਚਨ ਅਲਾਇਆ, ਇਹ ਬਾਲਕ ਰਾਇਨ ਸਿਰ ਰਾਇਆ। ਇਹ ਬੱਚਾ ਤੇ ਕੋਈ ਬਾਦਸ਼ਾਹਾਂ ਦਾ ਬਾਦਸ਼ਾਹ ਆਇਆ ਹੈ, ਕੋਈ ਦੈਵੀ ਸੰਪਦਾ ਦੇ ਨਾਲ ਮਾਲਾ ਮਾਲ, ਅਧਿਆਤਮਕ ਗੁਣਾਂ ਦਾ ਖਜ਼ਾਨਾ ਲੈ ਕੇ ਆਇਆ ਹੈ। ਇਹ ਤੇ ਕੋਈ ਰੱਬੀ ਮਹਿਕ ਲੈ ਕੇ ਆਇਆ ਹੈ, ਇਹ ਤੇ ਕੋਈ ਰੱਬੀ ਨੂਰ ਲੈ ਕੇ ਆਇਆ ਹੈ। ਇਹ ਬਾਲਕ ਰਾਇਨ ਸਿਰ ਰਾਇਆ, ਇਹ ਬਾਲਕ ਜੋਗਨ ਸਿਰ ਜੋਗੀ, ਇਹ ਬਾਲਕ ਹੈ ਪਰਮ ਵਿਯੋਗੀ। ਇਹ ਤੇ ਜੋਗੀਆਂ ਦਾ ਕੋਈ ਸਿਰਮੌਰ ਜੋਗੀ ਹੈ, ਇਹ ਤੇ ਬਾਦਸ਼ਾਹਾਂ ਦਾ ਕੋਈ ਸਿਰਮੌਰ ਬਾਦਸ਼ਾਹ ਹੈ। ਇਹ ਬਾਲੰ ਨਾਥਨ ਸਿਰ ਨਾਥ, ਇਸ ਬਾਲਕ ਕੀ ਅਗਮ ਅਗਾਥ। ਛਤਰਪਤੀ ਹੋਏ ਤਿਸਕੇ ਦਾਸ, ਇਹ ਬਾਲਕ ਸ਼ੁਭ ਗੁਣ ਕੀ ਰਾਸ। ਇਹ ਬਾਲਕ ਤੇ ਸ਼ੁਭ ਗੁਣਾਂ ਦੀ ਖਾਣ ਹੈ। ਜਗਤ ਦੇ ਛਤਰਪਤੀ, ਜਗਤ ਦੇ ਸਿਰਮੌਰ ਮਨੁੱਖ, ਜੋ ਇਲਮ ਦੇ ਸਿਰਮੌਰ ਹੋਣਗੇ, ਧਨ ਦੇ ਸਿਰਮੌਰ ਹੋਣਗੇ, ਸਤਾ ਦੇ ਸਿਰਮੌਰ ਹੋਣਗੇ, ਇਹਨਾਂ ਦੇ ਸਿਰ ਇਸ ਬਾਲਕ ਦੇ ਕਦਮਾਂ ਤੇ ਝੁਕਦੇ ਰਹਿਣਗੇ। ਉਹ ਇਸ ਬਾਲਕ ਦੀ ਪਰਿਕਰਮਾ ਕਰਨਗੇ, ਉਹ ਇਸ ਬਾਲਕ ਦੇ ਅੱਗੋਂ ਹੱਥ ਜੋੜ ਕੇ ਖੜੇ ਹੋਣਗੇ। ਹਰੀ ਦਿਆਲ ਦੀ ਇਹ ਭਵਿਸ਼ਬਾਣੀ, ਹਰੀ ਦਿਆਲ ਦੇ ਇਹ ਬੋਲ ਦਰਅਸਲ ਉਸ ਆਉਣ ਵਾਲੀ ਘਟਨਾ ਦਾ ਖਾਕਾ ਖਿੱਚਦੇ ਸਨ ਜੋ ਬਿਲਕੁਲ ਸਹੀ ਉਤਰਿਆ, ਜਿਸ ਦਾ ਚਿੱਤਰ ਬਿਲਕੁਲ ਸਹੀ ਬਣਿਆ।
ਬਾਲਪਣਾ ਤ੍ਰਿਪਤਾ ਜੀ ਦੀ ਗੋਦ ਵਿੱਚ ਬਤੀਤ ਹੋਇਆ, ਤੁਲਸਾਂ ਦਾਈ ਦੀ ਗੋਦ ਵਿੱਚ ਬਤੀਤ ਹੋਇਆ ਔਰ ਰਾਏ ਭੋਇੰ ਦੀ ਤਲਵੰਡੀ ਦੀ ਇੱਕ ਛੋਟੀ ਜਿਹੀ ਹਵੇਲੀ ਪਿਤਾ ਕਲਿਆਣ ਦਾਸ ਦੀ ਉਹਦੇ ਵਿਹੜੇ 'ਚ ਬਤੀਤ ਹੋਇਆ। ਪਰ ਇਸ ਤਰ੍ਹਾਂ ਦਾ ਨੂਰ ਕਦੀ ਵਿਹੜੇ 'ਚ ਰਹਿ ਸਕਦਾ ਹੈ? ਕਦੀ ਕਮਰੇ ਦੇ 'ਚ ਰਹਿ ਸਕਦਾ ਹੈ? ਪੈਰਾਂ ਨੇ ਚੱਲਣਾ ਸਿੱਖਿਆ, ਗੁਣਾਂ ਨੇ ਵਧਣਾ ਸਿੱਖਿਆ, ਹੱਥਾਂ ਨੇ ਹਿੱਲਣਾ ਸਿੱਖਿਆ, ਰੱਬੀ ਮਹਿਕ ਨੇ ਉਛਲਣਾ ਸਿੱਖਿਆ। ਆਪ ਘਰ ਤੋਂ ਬਾਹਰ ਕੀ ਆਏ, ਮਾਨੋ ਜਗਤ ਵਿੱਚ ਨੂਰ ਆ ਗਿਆ, ਸਕੂਨ ਆ ਗਿਆ, ਸ਼ਾਂਤੀ ਆ ਗਈ। ਛੋਟੇ ਛੋਟੇ ਬੱਚਿਆਂ ਦਾ ਸੰਗ। ਅਕਸਰ ਬੱਚੇ ਬੱਚਿਆਂ ਦੇ ਖੇਡਦੇ ਨੇ, ਛੀਨਾ ਝਪਦੀ ਹੁੰਦੀ ਹੈ, ਲੜਦੇ ਨੇ, ਲੜਾਂਦੇ ਨੇ, ਬੱਚਿਆਂ ਦੀ ਦੁਨੀਆ। ਪਰ ਇਹ ਤੇ ਕੋਈ ਅਜੀਬੋ ਗਰੀਬ ਬੱਚਾ ਆਇਆ ਹੈ, ਖੇਡਣ ਦੇ ਚ ਰੁਚੀ ਨਹੀਂ, ਖਿਡਾਣ ਦੇ ਚ ਰੁਚੀ ਨਹੀਂ, ਜਪਣ ਦੇ ਚ ਜੋ ਰੁਚੀ ਹੈ, ਨਾਮ ਜਪਾਣ ਦੇ ਚ ਰੁਚੀ ਹੈ। ਦੂਰ ਦ੍ਰਿਸ਼ਟੀ ਐਸੀ ਕਿ ਮਾਸੂਮ ਬੱਚਿਆਂ ਦੀ ਸੁਭਾਵਿਕ ਫਿਤਰਤ ਤੇ ਖੇਡਣ ਦੀ ਆਉਂਦੀ ਹੈ, ਇਹਨਾਂ ਦੀ ਖੇਡ ਦੇ ਉੱਤੇ ਬੰਦਗੀ ਦੀ ਮੋਹਰ ਲਾਈ ਹੈ। ਗੁਰਦੁਆਰਾ ਬਾਲ ਲੀਲਾ ਸਾਹਿਬ ਕਰਕੇ ਨਨਕਾਣਾ ਸਾਹਿਬ ਦੇ ਵਿੱਚ ਮੌਜੂਦ ਹੈ। ਗੁਰੂ ਨਾਨਕ ਦੀ ਆਮਦ ਕਰਕੇ ਰਾਏ ਭੋਇੰ ਦੀ ਤਲਵੰਡੀ ਦਾ ਨਾਮ ਨਨਕਾਣਾ ਸਾਹਿਬ ਪੈ ਗਿਆ। ਉਂਝ ਪੂਰਾ ਲਫ਼ਜ਼ ਹੈ ਨਾਨਕ ਆਣਾ, ਜਿਸ ਧਰਤੀ ਨੇ ਨਾਨਕ ਨੂੰ ਲਿਆਂਦਾ। ਰਾਏ ਭੋਇੰ ਦੀ ਤਲਵੰਡੀ ਨੇ ਨਾਨਕ ਨੂੰ ਲਿਆਂਦਾ, ਨਾਨਕ ਨੂੰ ਬੁਲਾਇਆ, ਨਾਨਕ ਆਣਾ, ਤਾਂ ਇੰਜ ਪ੍ਰਚਲਿਤ ਸ਼ਬਦ ਹੋ ਗਿਆ ਨਨਕਾਣਾ। ਬੱਚਿਆਂ 'ਚ ਖੇਡਦੇ ਨੇ, ਖਿਡਾਉਂਦੇ ਨੇ, ਪਰ ਬੋਲਦੇ ਕੀ ਨੇ? ਸਤਨਾਮ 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 ਜਪਦੇ ਨੇ, ਜਪਾਂਦੇ ਨੇ। ਇਸ ਢੰਗ ਨਾਲ ਖੇਡਣਾ ਕਿ ਖੇਡ ਬੰਦਗੀ ਬਣ ਜਾਏ, ਇਸ ਢੰਗ ਨਾਲ ਖੇਡਣਾ ਕਿ ਖੇਡ ਇਬਾਦਤ ਬਣ ਜਾਏ। ਖੇਡ ਨੂੰ ਇਬਾਦਤ ਬਣਾਇਆ ਤਦੀ ਤੇ ਖੇਡਣ ਵਾਲੀ ਥਾਂ ਤੇ ਇਤਨਾ ਸ਼ਾਨਦਾਰ ਗੁਰਦੁਆਰਾ ਬਣਿਆ ਜਿੱਥੇ ਹਮੇਸ਼ਾ ਸਤਸੰਗ ਹੁੰਦੇ ਰਹੇ। ਲੋਕੀ ਬਾਲਕ ਗੁਰੂ ਨਾਨਕ ਦੀ ਛਵੀਆਂ ਤੋਂ, ਉਸ ਬਾਲ ਲੀਲਾ ਤੋਂ, ਉਸ ਪ੍ਰਭੂ ਦੀ ਲੀਲਾ ਦਾ ਗਿਆਨ ਲੈਂਦੇ ਰਹੇ, ਈਸ਼ਵਰੀ ਸਿਧਾਂਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਰਹੇ। ਬਚਪਨ ਐਸੀ ਖੇਡਾਂ ਵਿੱਚ ਬਤੀਤ ਹੋਇਆ ਜੋ ਵਾਸਤਵਿਕ ਖੇਡ ਨਹੀਂ ਸੀ, ਬੰਦਗੀ ਸੀ। ਜੋ ਵਾਸਤਵਿਕ ਖੇਡ ਨਹੀਂ ਸੀ, ਇਬਾਦਤ ਸੀ।